ਆ ਤੁਹਾਡਾ ਐਮਪੀ ਆ ਜਿਹੜਾ ਉਠਦਾ ਬਾਰਡਰ ਵਾਲਿਆਂ ਬਾਰਡਰ ਵਾਲਿਆਂ ਉਹ ਬਾਰਡਰ ਦੇ ਪਰਲੇ ਪਾਸੇ ਜਾ ਕੇ ਨਾਲਕਾ ਪਾਟ ਦਿੰਦਾ ਇੱਥੇ ਨਾਲਕਾ ਲਵਾਇਆ ਨਹੀਂ ਕੋਈ ਇਟਸ ਨਾਟ ਅ 9 ਟੂ 5 ਜੌਬ ਮਿਸਟਰ ਸਨੀ ਦਿਓਲ ਸਨੀ ਦਿਓਲ ਸਾਹਿਬ ਇਹ 9 ਤੋਂ 5 ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ 24 ਘੰਟੇ ਡਿਊਟੀ ਹੈ कोई पता नहीं कदों किसी बीमार मां का फोन आज कोई पता नहीं किस कदों किसे एक बजे दो बजे हस्पताल चाखल कराना पैजे उसे फोन करना पैजे ये नलकिया पट्टाली राजनीति नहीं हैगी गल बात नहीं आके बुट तुं भी मैं हम मैं हूं की कहाना यार मैं नहीं बोलता यार हों मैं थोड़ा रुसया हो गल है यार कोई तो देखता लिया करो भी आऊगा कि नहीं आऊगा ਥੋੜਾ ਉਹ ਚਾਕੇ ਭੇਜਤਾ ਕਦੇ ਆਇਆ ਚਲੋ ਇੱਥੇ ਛੱਡੋ ਪਾਰਲੀਮੈਂਟ ਨਹੀਂ ਗਿਆ ਯਾਰ ਕਦੇ ਮੈਂ ਵੀ ਰਿਆਂ 14 ਤੋਂ 22 ਤੱਕ 19 ਚ ਭੇਜਿਆ ਤੁਸੀਂ ਉਹਨੂੰ 3 ਸਾਲ ਚ ਮੈਂ ਨਹੀਂ ਦੇਖਿਆ ਕਦੇ ਉਹ ਫੇ ਕਿੱਥੋਂ ਤੁਸੀਂ ਕਿੱਥੋਂ ਆਪਣੀਆਂ ਹੱਲ ਕਰਾ ਲਓਗੇ ਮੁਸ਼ਕਲਾਂ ਤੁਸੀਂ ਐਮਪੀ ਨੂੰ ਦੱਸੋ ਐਮਪੀ ਜਿਹੜਾ ਹੁੰਦਾ ਹੈ ਲੋਕਾਂ ਚ ਤੇ ਸਰਕਾਰ ਚ ਬ੍ਰਿਜ ਹੁੰਦਾ ਹੈ ਐਮਪੀ ਮੈਂ ਸੰਗਰੂਰ ਦੇ ਵਪਾਰੀਆਂ ਨੇ ਮੈਂ ਉਹਨਾਂ ਨੂੰ ਆਪ ਲੈ ਕੇ ਜਾਂਦਾ ਰਿਆਂ ਕਦੇ ਕਿਸੇ ਮਨਿਸਟਰ ਕੋਲ ਕਹਿੰਦੇ ਕਿਸੇ ਮਨਿਸਟਰ ਕੋਲ ਕਹਿੰਦਾ ਐਮਪੀ ਦਾ ਐਮਪੀ ਦਾ ਹੱਥ ਹੱਕ ਬਣਦਾ ਤੁਸੀਂ ਇੱਥੇ 2.5 ਕਿਲੋ ਦਾ ਹੱਥ ਇੱਕ ਵਾਰੀ ਦਿਖਾਤਾ ਮੂੜ ਕੇ ਤੁਸੀਂ 1 ਕਿਲੋ ਦੇ ਵੀ ਨਹੀਂ ਰਹੇ ਹੱਥ ਦਾ ਸ਼ੂਟਿੰਗ ਕਰਨ ਮੱਥਾ ਟੇਕਣ ਇੱਥੇ ਆ ਜਾਂਦਾ ਦਰਬਾਰ ਸਾਹਿਬ ਇੱਥੋਂ 40 ਕਿਲੋਮੀਟਰ ਦੂਰ ਹੈ ਯਾਰ ਕਮਾਲ ਹੈ ਉਹਦੇ ਹੱਲ ਕੇ ਚ ਆ ਜਾ ਯਾਰ ਲੋਕ ਵੋਟਾਂ ਰੱਬ ਮੰਨ ਕੇ ਪਾਉਂਦੇ ਆ ਰੱਬ ਮੰਨ ਕੇ ਕਿਸ ਬੰਦੇ ਦੇ ਹੱਥ ਸਾਡੀ ਕਿਸਮਤ ਐ ਹੁਣ ਵੋਟ ਨੂੰ ਕੋਈ ਐ ਨਾ ਸਮਝ ਲਿਓ ਕਿ ਵੋਟ ਇੱਕੋ ਹੀ ਇੱਕ VOTING DAY ਐ ਉਹਦੇ ਸੁੱਚ ਦੱਪਣੀਆਂ ਨਾ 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 ਤੁਹਾਡੇ VOTER CARDਾਂ ਤੇ ਭਗਤ ਸਿੰਘ ਦੇ ਸ਼ਹੀਦ ਭਗਤ ਸਿੰਘ ਰਾਜਗੁਰੂ ਸਿਦੇ ਕਰਤਾਰ ਸਿੰਘ ਸਰਾਬੇ ਲਾਲ ਲਾਲਾ ਲਾਜ ਪਤਰਾਏ ਹੋਰਾਂ ਦੇ ਖੂਨ ਨਾਲ ਲਿਖਿਆ ਹੋਇਆ ਤੁਹਾਡਾ VOTER CARD ਉਹਨਾਂ ਨੇ ਵੋਟਾਂ ਪਾਉਣ ਦਾ ਹੱਕ ਲੈ ਕੇ ਦਿੱਤਾ ਚੱਕ ਕਿਸੇ ਨੂੰ ਵੀ ਪਾ ਦਿੰਨੇ ਆ ਯਾਰ ਆਪਾਂ वो भी पार्टिया की समझदी ने गुरदासपुर वाले हैं फेमस बंदे को डाल देते हैं हूँ किसी होर इतने उन्होंने पा दे फिर भाल दे रहे हो भी कितने बंदे आपद चो जताओ बंदे जिताओ चो खड़े करो आपदे चो निकलो आप निकलो आप फुटो आंडे की किस्मत च आंडा जोड़ा ना ਜਿਹੜਾ ਵੀ ਅੰਡਾ ਹੈ ਮੁਰਗੀ ਦਾ ਭਾਵੇਂ ਅੰਡੇ ਦੀ ਕਿਸਮਤ ਚ ਟੁੱਟਣਾ ਲਿਖਿਆ ਹੈ ਅੰਡੇ ਨੇ ਅਗਲ ਨੋਟ ਕਰ ਲਿਓ ਕਿ ਭਗਵੰਤ ਮਾਨ ਕਹਿ ਕੇ ਗਿਆ ਸੀ ਅੰਡੇ ਦੀ ਕਿਸਮਤ ਚ ਟੁੱਟਣਾ ਲਿਖਿਆ ਹੈ ਅੰਡੇ ਨੇ ਟੁੱਟਨੇ ਟੁੱਟਣਾ ਹੈ ਫਰਕ ਇੰਨਾ ਕਹੇ ਜੇ ਅੰਡਾ ਬਾਹਰਲੀ ਫੋਰਸ ਨਾਲ ਟੁੱਟਦਾ ਹੈ ਤਾਂ ਅੰਦਰਲੀ ਜ਼ਿੰਦਗੀ ਖਤਮ ਜੇ ਅੰਡਾ ਅੰਦਰਲੀ ਫੋਰਸ ਨਾਲ ਟੁੱਟਦਾ ਹੈ ਤਾਂ ਜ਼ਿੰਦਗੀ ਸ਼ੁਰੂ ਇੰਦਾ ਫਰਕ ਅੰਦਰੋਂ ਫੁੱਟੋ ਆਪ ਫੁੱਟੋ ਕੀ ਗੱਲ ਵੀ ਤੁਹਾਡੇ ਚੋਂ ਕਿਉਂ ਨਹੀਂ ਬਣ ਸਕਦਾ ਕੋਈ ਐਮਪੀ ਬੰਬੇ ਤੋਂ ਲੈਣਾ ਜ਼ਰੂਰੀ ਹੈ ਤੁਹਾਡੇ ਚੋਂ ਕਿਉਂ ਨਹੀਂ ਬਣ ਸਕਦੇ ਐਮਐਲਏ ਬਣੇ ਨੇ ਭੋਏ ਵਾਲੇ ਬੈਠੇ ਆ ਉਹ ਕਰਤਾਰਪੁਰ ਵਾਲੇ ਬੈਠੇ ਆ ਕੀ ਗੱਲ ਤੁਹਾਡੇ ਚੋਂ ਨਹੀਂ ਬਣ ਸਕਦੇ ਬਈ ਸਾਨੂੰ ਲਾਲ ਬੱਤੀ ਵਾਲੀਆਂ ਗੱਡੀਆਂ 'ਚ ਬਹਿਣਾ ਨਹੀਂ ਆਉਂਦਾ ਸਾਨੂੰ ਫੈਸਲੇ ਨਹੀਂ ਲੈਣੇ ਆਉਂਦੇ ਕੀ ਕਹਿੰਦੇ ਸੀ ਪਹਿਲਾਂ ਭਗਵੰਤ ਮਾਨ ਕੋਲੇ ਤਜਰਬਾ ਨਹੀਂ ਮੈਂ ਕਿਹਾ ਲੋਕ ਦੁਖੀ ਹੂ ਤਜਰਬੇਕਾਰਾਂ ਤੋਂ ਨੇ ਫਿਰ ਕਹਿੰਦੇ 6 ਮਹੀਨੇ ਨਹੀਂ ਚਲਣੀ ਚੱਲ ਗਈ ਬਿਜਲੀ ਨਹੀਂ ਫ੍ਰੀ ਹੋਣੀ ਹੋ ਗਈ ਸਾਲ ਨਹੀਂ ਕੱਟਦਾ ਸਾਲ ਵੀ ਕੱਟ ਲਿਆ ਦੂਜਾ ਸਾਲ ਨਹੀਂ ਲੱਗਣ ਦਿੰਦੇ ਇਹਨੂੰ ਦੂਜਾ ਵੀ ਲੱਗ ਗਿਆ 2 ਸਾਲ ਤੋਂ ਪਹਿਲਾਂ ਪਹਿਲਾਂ ਸੱਟ ਲੈਣਾ ਕੰਮ ਜਲੰਧਰ ਨਹੀਂ ਜਿੱਤ ਸਾਡੇ ਜਿੱਤ ਲਈ ਹੋ ਗਏ ਲੋਕ ਸਭਾ 'ਚ ਦੇਖਿਓ ਸ਼ਰਤ ਲਾ ਕੇ ਕਹਿੰਦਾ ਮੈਂ ਲੋਕ ਸਭਾ 'ਚ ਮੈਂ ਤੁਹਾਡੇ ਬਿਹਫ ਤੇ ਕਹਿੰਦਾ ਮੈਂ ਮਾਣ ਨਾਲ ਕਹਿੰਦਾ ਪ੍ਰਾਊਡ ਨਾਲ ਨਹੀਂ ਕਹਿੰਦਾ ਲੋਕ ਸਭਾ ਦੇ ਵਿੱਚ ਜਿਸ ਕਿਸਮ ਦਾ ਪਿਆਰ ਮਿਲ ਰਿਹਾ ਮੈਂ ਲੋਕਾਂ 'ਚ ਕਿਉਂਕਿ ਤਾਂ ਲੋਕਾਂ ਨੂੰ ਜਾਂਦੇ ਨਹੀਂ ਨਾ ਇਹ ਤਾਂ ਕਾਨਵੈਂਟ ਸਕੂਲਾਂ 'ਚ ਪੜੇ ਨੇ